ਵਧੀਆ ਮੋਟੇ ਮੋਟੇ ਸੁੱਕੇ ਗੰਢੇ ਸੌ ਦੇ ਛੇ ਕਿਲੋ ਗੰਢੇ ਭਾਈ।
ਓਏ।
ਹੋਰ ਰਚੀ ਕਉ ਫੂਲ ਰਾਜਾ ਹੋਵੈ ਬੈਠਾ, ਕਉ ਸਿਮਟ ਭਇਓ ਸ਼ੰਕਰ ਕੈਠਾ। ਸਿਗਰੀ ਸ੍ਰੀ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ, ਅੱਜ ਆਪ ਸਭ ਦੇ ਮੀਡੀਆ ਰਾਹੀਂ ਸਨਮੁਖ ਹੋ ਰਿਹਾ। ਮਤਲਬ ਮੈਨੂੰ ਪੱਤਰਕਾਰ ਵੀਰਾਂ ਨੂੰ ਇਹ ਦੱਸਦੇ ਵੀ ਸ਼ਰਮ ਆਉਂਦੀ ਹੈ ਵੀ ਜੋ ਮੁੱਦਾ ਮੰਡੀ ਵਾਲੇ ਹੁਣ ਸੁਣ ਸੁਣ ਕੇ ਅੱਕ ਚੁੱਕੇ ਨੇ, ਚੱਕ ਚੁੱਕ ਕੇ ਅੱਕ ਚੁੱਕੇ ਨੇ, ਉਹ ਹੁਣ ਵਿਰੋਧ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਤੇ ਇੱਥੋਂ ਦੇ ਨੁਮਾਇੰਦਿਆਂ ਨੂੰ ਭੁਗਤਣਾ ਪਊਗਾ। ਕਾਰਨ ਉਹਦਾ ਇਹ ਹੈ ਵੀ ਸੀਵਰੇਜ ਦਾ ਮੁੱਦਾ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਹਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੇਰੇ ਵੱਲੋਂ ਜਨਹਿਤ ਯਾਚਿਕਾ ਪਾ ਕੇ ਚੱਕਿਆ ਗਿਆ ਹੈ, ਅੱਠ ਦਿਨ ਦੀ ਭੁੱਖ ਹੜਤਾਲ ਵੀ ਕਰੀ ਗਈ। ਉਸੇ ਦੇ ਨਾਲ ਇੰਟਰਕਨੈਕਟਡ ਮੁੱਦਾ ਜਿਹੜੇ ਅਸੀਂ ਇੱਥੇ, ਤੁਸੀਂ ਪਿੱਛੇ ਜੇ ਕੈਮਰਾ ਘੁਮਾਓ ਤਾਂ ਅਸੀਂ ਬੱਸ ਸਟੈਂਡ ਦੇ ਸਾਹਮਣੇ ਖੜ੍ਹੇ ਹਾਂ ਮੌੜ ਮੰਡੀ ਦੇ। ਇੱਥੇ ਸੜਕ ਦਾ ਬੁਰਾ ਹਾਲ ਹੈ, ਦੁਕਾਨਦਾਰੀ ਪੰਜਾਹ ਪੈਸੇ ਵੀ ਨਹੀਂ ਰਹਿ ਗਈ, ਕਸਟਮਰ ਬਾਹਰ ਜਾਣ ਲੱਗ ਗਏ ਨੇ ਤੇ ਸੜਕਾਂ ਦਾ ਬੁਰਾ ਹਾਲ ਹੈ, ਦੁਕਾਨਾਂ ਦੇ ਵਿੱਚ ਪਾਣੀ ਜਾ ਰਿਹਾ ਹੈ। ਸਹੂਲਤ ਦੇਣ ਦੀ ਬਜਾਏ ਨਗਰ ਕੌਂਸਲ ਨੇ ਤੇ ਸਰਕਾਰ ਨੇ ਇਹਨਾਂ ਨੂੰ ਹੋਰ ਜਿਹੜਾ ਹੈਗਾ ਬੇਰੁਜ਼ਗਾਰ ਕਰਨ ਲਈ ਤੇ ਇਹਨਾਂ ਦੀ ਰੋਟੀ ਤੇ ਲੱਤ ਮਾਰਨ ਲਈ ਹੁਣ ਬੱਸ ਅੱਡੇ ਨੂੰ ਬਾਹਰ ਲਿਜਾਣ ਦਾ ਪ੍ਰੋਗਰਾਮ ਬਣਾਇਆ। ਸਾਰੀਆਂ ਸਾਰੀਆਂ ਸੰਸਥਾਵਾਂ ਸਾਰੀਆਂ ਸੰਸਥਾਵਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਹੈ ਤੇ ਅੱਜ ਅਸੀਂ ਵੀ ਆਪਣਾ ਰੋਸ ਤੇ ਵਿਰੋਧ ਜ਼ਾਹਰ ਕਰਨ ਲਈ ਇੱਥੇ ਆਏ ਹਾਂ। ਕੱਲ੍ਹ ਨੂੰ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਮਾਣਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੁੜ ਮੰਗ ਪੱਤਰ ਦਿੱਤਾ ਜਾਵੇਗਾ। ਉਹਨਾਂ ਨੂੰ ਪਹਿਲਾ ਮੰਗ ਪੱਤਰ ਇਹਨਾਂ ਵੱਲੋਂ ਇੱਥੋਂ ਦੇ ਜਿਹੜੇ ਦੁਕਾਨਦਾਰ ਭਰਾ ਨੇ, ਸਾਡੇ ਮੌੜ ਮੰਡੀ ਦੇ ਸ਼ਹਿਰ ਦੇ ਵਸਨੀਕ ਨੇ, ਨੌਂ ਤਰੀਕ ਨੂੰ ਦਿੱਤਾ ਗਿਆ ਸੀ। ਅੱਜ ਤੱਕ ਉਹਦੇ ਤੇ ਕੋਈ ਗੌਰ ਨਹੀਂ ਕੀਤਾ ਗਿਆ। ਉਹਨਾਂ ਨੂੰ ਕੱਲ੍ਹ ਚੇਤਾਵਨੀ ਦੇ ਨਾਲ ਨਾਲ ਅਸੀਂ ਇਸ ਗੱਲ ਨਾਲ ਅਗਾਹ ਕਰਾ ਦੇਵਾਂਗੇ ਵੀ ਆਉਣ ਵਾਲੀ ਚੌਵੀ ਤਰੀਕ ਨੂੰ ਪੰਦਰਾਂ ਦਿਨ ਹੋ ਜਾਣਗੇ ਸਾਡੇ ਵੱਲੋਂ ਆਪਣੀ ਜਿਹੜੀ ਹੈ ਸਮੱਸਿਆ ਰੱਖੇ ਹੋਏ। ਜੇ ਉਹਦਾ ਹੱਲ ਨਹੀਂ ਹੁੰਦਾ ਤਾਂ ਜਨਤਕ ਤੌਰ ਤੇ ਰੋਹ ਨੂੰ ਵਧਾਉਂਦੇ ਹੋਇਆਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਹੈ ਬਾਜ਼ਾਰ ਬੰਦ ਦੀ ਕਾਲ ਦੇਵਾਂਗੇ ਅਤੇ ਨਾਲ ਹੀ ਇੱਕ ਰੋਸ ਧਰਨਾ ਅਣਮਿੱਥੇ ਸਮੇਂ ਲਈ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਇਸ ਮੁੱਦੇ ਨੂੰ ਹੱਲ ਕਰਨ ਲਈ ਰੱਖਿਆ ਜਾਊਗਾ ਤੇ ਸਾਡਾ ਪੂਰਨ ਸਮਰਥਨ ਤੇ ਵੱਖ-ਵੱਖ ਪਿੰਡਾਂ ਦਾ ਤੇ ਇਸ ਇਲਾਕੇ ਦਾ ਪੂਰਨ ਸਮਰਥਨ ਸਾਡੀ ਮੌੜ ਮੰਡੀ ਨੂੰ ਰਹੇਗਾ।
ਬੱਸ ਸਟੈਂਡ ਇਹ ਤਕਰੀਬਨ ਇੱਕ ਤਰੀਕ ਤੋਂ ਜੀ ਇਹ ਕੈਂਚੀ ਤੇ ਚਲਾ ਗਿਆ ਜੀ। ਬਿਨਾਂ ਸੇ ਇਸ ਚੀਜ਼ ਤੋਂ ਦੁਕਾਨਦਾਰ ਬਹੁਤ ਦੁਖੀ ਹਨ। ਇਸ ਲਈ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਨੌ ਤਰੀਕ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ ਵੀ ਬੱਸ ਸਟੈਂਡ ਦੁਬਾਰਾ ਬੱਸ ਬੱਸ ਸਟੈਂਡ ਤੇ ਲਿਆਂਦਾ ਲਿਆਂਦੀਆਂ ਜਾਣ ਬੱਸਾਂ, ਪਰ ਉਹਨਾਂ ਨੇ ਡੀਸੀ ਸਾਹਿਬ ਨੇ ਅੱਜ ਗਿਆਰਾਂ ਦਿਨ ਹੋ ਗਏ ਕੋਈ ਸੁਣਵਾਈ ਨਹੀਂ ਦਿੱਤੀ। ਇਸ ਲਈ ਅਸੀਂ ਦੁਕਾਨਦਾਰ ਨੇ ਉਹਨਾਂ ਨੂੰ ਦੁਬਾਰਾ ਕੱਲ੍ਹ ਨੂੰ ਮਿਲਣ ਹੀ ਸੋਚਿਆ। ਉਹਨਾਂ ਨੂੰ ਮਿਲ ਕੇ ਇਹ ਕਵਾਂਗੇ ਜੀ, ਸਾਡਾ ਜੇ ਇਹ ਹੱਲ ਨਾ ਹੋਇਆ, ਅਸੀਂ ਚੌਵੀ ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ ਜੀ।
ਪਹਿਲਾਂ ਵੀ ਬੱਸ ਸਟੈਂਡ ਗਿਆ ਹੈ?
ਪਹਿਲਾਂ ਵੀ ਪਿਛਲੇ ਸਾਲ ਤੋਂ ਹੀ ਇਹ ਪਲੈ- ਚੱਲਦਾ ਆ ਰਿਹਾ ਜੀ। ਕਦੇ ਇੱਥੇ ਪੰਦਰਾਂ ਦਿਨ ਆ ਜਾਂਦਾ ਹੈ, ਮਹੀਨੇ ਲਈ ਬਾਹਰ ਚਲਾ ਜਾਂਦਾ ਜੀ। ਇਸ ਲਈ ਦੁਕਾਨਦਾਰ ਬਹੁਤ ਦੁਖੀ ਹੈ, ਇੱਕ ਸਾਲ ਹੋ ਗਿਆ ਪ੍ਰੋਪਰ ਜੀ।
ਇਹ ਕੀ ਕਾਰਨ ਹੈ, ਕਿਉਂ ਲੈ ਕੇ ਜਾਂਦੇ ਇਹ?
ਕਾਰਨ ਦਾ ਸੜਕਾਂ ਬਹੁਤ ਖਰਾਬ ਹੈ ਜੀ, ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਸੜਕਾਂ ਖਰਾਬ ਹੈ, ਪੈਸੇ ਚਲੋ ਇੱਕ ਇੱਕ ਕੋਨ- ਤਿੰਨ ਕੋਨੀ ਤੋਂ ਤਿੰਨ ਕੋਨੀ ਤੋਂ ਸੜਕਾਂ ਠੀਕ ਹੈ, ਬੱਸ ਸਟੈਂਡ ਉਧਰ ਦੇ ਉਧਰ ਦੀ ਵੀ ਆ ਜਾ ਸਕਦਾ ਹੈ, ਪਰ ਸਰਕਾਰ ਦਾ ਕੁਛ ਇਸ ਵੱਲ ਕੋਈ ਧਿਆਨ ਨਹੀਂ ਹੈਗਾ ਜੀ।
ਜਨਰਲ ਸਟੋਰ ਦਾ ਕੰਮ ਹੈ ਜੀ।
ਕਿੱਥੇ?
ਬੱਸ ਸਟੈਂਡ ਰੋਡ ਤੇ ਜੀ।
ਅੱਛਾ, ਕੀ ਕਾਰਨ ਤੁਸੀਂ ਅਹ, ਧਰਨਾ ਲਾਉਂਦੇ?
ਧਰਨਾ ਲਾਉਣ ਦੀ ਜੀ ਬੱਸਾਂ ਦਾ ਮੁੱਦਾ ਜੀ ਮੇਨ ਜੀ। ਬੱਸ ਸਟੈਂਡ ਬਾਹਰ ਚਲਾ ਜਾਂਦਾ ਹੈ, ਪਿਛਲੇ ਸਾਲ ਵੀ ਬਾਹਰ ਚਲਾ ਗਿਆ ਸੀ, ਅੱਜ ਕੀ ਫਿਰ ਬਾਹਰ ਲੈ ਗਏ, ਆਪਦੀ ਮਰਜ਼ੀ ਨਾਲ ਲੈ ਜਾਂਦੇ ਨੇ ਜੀ। ਸੜਕਾਂ ਦਾ ਮੇਨ ਮੁੱਦਾ ਜੀ, ਸੜਕਾਂ ਗੌਰਮੈਂਟ ਠੀਕ ਨਹੀਂ ਕਰ ਰਹੀ। ਪਿਛਲੇ ਸਾਲ ਵੀ ਸੜਕਾਂ ਕਰਕੇ ਖਰਾਬ ਕਰਕੇ ਅੱਡਾ ਬਾਹਰ ਚਲਾ ਗਿਆ ਸੀ, ਉਦੋਂ ਵੀ ਧਰਨਾ ਲਾ ਕੇ ਅੰਦਰ ਲਿਆਂਦਾ ਗਿਆ ਸੀ। ਜਿਹੜਾ ਐਤਕੀ ਵੀ ਸੜਕਾਂ ਖਰਾਬ ਕਰਕੇ ਚਲਾ ਗਿਆ। ਉਹਨਾਂ ਨੇ ਕਿਹਾ ਵੀ ਬਾਨਵੇਂ ਚਲਾ ਲਓ, ਬਾਨਵੇਂ ਦੀ ਇੱਕ ਸੜਕ ਸੜਕ ਸਹੀ ਹੈ, ਤਿੰਨ ਕੋਣ ਤੇ ਆਉਣ ਵਾਲੀ ਸੜਕ ਸਹੀ ਹੈ, ਪਰ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ। ਅਸੀਂ ਫਿਰ ਉਹ ਤੋਂ ਬਾਅਦ ਡੀਸੀ ਸਾਹਿਬ ਕੋਲ ਵੀ ਗਏ, ਉਹਨਾਂ ਨੂੰ ਲੈਟਰ ਦੇ ਕੇ ਆਏ ਨੌ ਤਰੀਕ ਨੂੰ ਵੀ ਸਾਡੀ ਕੋਈ ਸੁਣਵਾਈ ਕਰੋ, ਸਾਡੇ ਨਾਲ ਧੱਕਾ ਹੋ ਰਿਹਾ। ਪਿਛਲੇ ਸਾਲ ਵੀ ਚਾਰ ਪੰਜ ਮਹੀਨੇ ਬੱਸ ਸਟੈਂਡ ਬਾਹਰ ਰਿਹਾ, ਸਾਨੂੰ ਨੁਕਸਾਨ ਹੁੰਦਾ ਹੈ। ਕਿਰਾਏ ਵਾਲੇ ਦੁਕਾਨਦਾਰ ਆ, ਛੋਟਾ ਦੁਕਾਨਦਾਰ ਆ ਸਾਰਾ, ਇੱਥੇ ਟਾਈਮ ਨਹੀਂ ਪਾਸ ਕਰਨਾ ਔਖਾ ਹੈ, ਰਾਹਗੀਰਾਂ ਨੂੰ ਔਖਾ ਹੋ ਰਿਹਾ ਹੈ, ਸਵਾਰੀ ਨੂੰ ਔਖਾ ਹੋ ਰਿਹਾ ਹੈ। ਪਰ ਡੀਸੀ ਸਾਹਿਬ ਨੇ ਆ ਲਾ ਲਓ ਜੀ ਅੱਜ ਵੀਹ ਤਰੀਕ ਹੋ ਗਈ, ਕੋਈ ਕਾਰਵਾਈ ਨਹੀਂ ਕਰੀ, ਕੋਈ ਸੁਣਵਾਈ ਨਹੀਂ। ਹੁਣ ਅਸੀਂ ਕੱਲ੍ਹ ਨੂੰ ਦੁਬਾਰੇ ਫਿਰ ਡੀਸੀ ਸਾਹਿਬ ਕੋਲ ਜਾਣ ਦੀ ਸੋਚੀ ਹੈ ਵੀ ਇੱਕ ਵਾਰ ਉਹਨਾਂ ਨੂੰ ਅਲਟੀਮੇਟਮ ਦੇ ਦਈਏ ਵੀ ਭਾਈ ਸਾਡੀ ਸੁਣਵਾਈ ਕਰੋ, ਨਹੀਂ ਅਸੀਂ ਫਿਰ ਚੌਵੀ ਤਰੀਕ ਫਾਈਨਲ ਕਰੀਏ ਜੀ ਧਰਨੇ ਵਾਸਤੇ। ਚੌਵੀ ਨੂੰ ਅਸੀਂ ਧਰਨਾ ਲਾਵਾਂਗੇ।
ਅਣਮਿੱਥੇ ਸਮੇਂ ਵਾਸਤੇ ਲਾਉਂਗੇ?
ਅਣਮਿੱਥੇ ਸਮੇਂ ਵਾਸਤੇ।
ਕਿਹੜੀ ਜਗ੍ਹਾ ਤੇ ਲਾਉਂਗੇ?
ਰਾਮਨਗਰ ਚੌਂਕ ਤੇ ਕੈਂਚੀਆਂ ਤੇ।
ਰਾਮਨਗਰ ਕੈਂਚੀਆਂ ਦੇ।